ਹਾਂ ਜੀ ਦਿਨ ਦਿਹਾੜੇ ਇੱਕ ਚਾਰ ਵਿਅਕਤੀਆਂ ਨੂੰ ਕਾਰ ਸਮੇਤੀ ਕੀਤੀ ਗਈ ਸੀ ਵਰਨਾਕਾਰ ਨੰਬਰ ਸੀਗਾ ਉਹਦਾ PP30AA 44 ਸ਼ਰ ਉਹ ਸਾਰੇ ਹੀ মিডিਆ ਭਾਈਚਾਰੇ ਨੂੰ ਇਸ ਗੱਲ ਦੀ ਖਬਰ ਹੈ ਜਿਵੇਂ ਕਿ ਤੁਸੀਂ ਜਾਣਦੇ ਹੋ ਪੰਜਾਬ ਸਰਕਾਰ ਦਾ ਆਇਲ ਪ੍ਰੋਜੈਕਟ ਹੈ crime ਮੁਕਤ ਪੰਜਾਬ ਉਸੇ ਸੰਦਰਭ ਵਿੱਚ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਸਾਡੇ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਨੇ ਇਸ ਦੀ ਸੰਜੀਦਗੀ ਇਸ ਜੁਰਮ ਦੀ ਸੰਜੀਦਗੀ ਨੂੰ ਸਮਝਦਿਆਂ ਤੁਰੰਤ ਐਸਡੀਐਸਪੀ ਡੀ ਔਰ ਸੀਆਈਏ ਟੂ ਦੀਆਂ ਟੀਮਾਂ ਔਰ ਐਸ ਡੀਐਸਪੀ ਸਰਬਜੀਤ ਜੱਤੂ ਨੇ ਆ ਲਗ ਲਗ ਟੀਮਾਂ ਬਣਾ ਕੇ ਇਸ ਵਾਰਦਾਤ ਨੂੰ ਪੇਸ਼ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ ਜਿਸ ਦੀ ਕਾਰਵਾਈ ਕਰਦਿਆਂ ਇੱਕ ਗ੍ਰੋਹ ਦਾ ਪਰਦਾ ਫਾਸ਼ ਕੀਤਾ ਗਿਆ ਜਿਹਦੇ ਵਿੱਚ ਚਾਰ ਕੋਸ਼ੀਆਂ ਨੂੰ ਸਾਡੀ ਖੋਹ ਕੀਤੀ ਹੋਈ ਕਾਰ ਸਮੇਤ ਇੱਕ ਹੋਰ ਇਹਨਾਂ ਨੇ ਵਾਰਦਾਤ ਸਰਹੰਦ ਦੇ ਨੇੜੇ ਕੀਤੀ ਸੀ ਉਹ ਵੀ ਇਹਨਾਂ ਨੇ ਇੱਕ ਸਵਿਫਟ ਗੱਡੀ ਡਿਜ਼ਾਇਰ ਇਦਾ ਹੀ ਗਨਪੁਆਇੰਟ ਤੇ ਫੋਕੀਤੀ ਸੀ ਉਹ ਦੋ ਬਾਈਕਾਂ ਸਮੇਤ ਕੱਲ ਸਾਡੀਆਂ ਟੀਮਾਂ ਨੇ ਇਹਨਾਂ ਨੂੰ ਕਰੀਬ 3 ਵਜੇ 1:30 ਸੇਕਾਂ ਦੇ ਕੋਲ ਗ੍ਰਿਫਤਾਰ ਕੀਤਾ ਦੋ ਕਾਰਾਂ ਫੋਕੀਤੀਆਂ ਪਲੱਸ ਇਹਨਾਂ ਦੇ ਕੋਲੋਂ ਇੱਕ ਵੈਪਰ ਜਿਹੜਾ 32 ਵੋਲਟ ਸਟਲ ਕੰਟਰੀ ਮੇਡ ਉਹ ਬਰਾਮਦ ਕੀਤਾ ਹੈ ਜਿਹਦੇ ਵਿੱਚ ਮੇਨ ਦੋਸ਼ੀ ਜਿਹੜਾ ਇਹਨਾਂ ਦਾ ਜਗਰਾਜ ਸਿੰਘ ਯੁਵਰਾਜ ਹੈ ਮਨਪਿੰਦਰ ਸਿੰਘ ਮਨਨ ਮੀਤ ਪਾਲ ਸਿੰਘ ਰਮੀਤਾ ਹਰਮਨਦੀਪ ਸਿੰਘ ਇਹ ਚਾਰੋਂ ਹੀ ਬੰਦੇ ਤਰਨਤਾਰਨ ਦੇ ਵਸਨੀਕ ਹਨ ਉੱਥੋਂ ਹੀ ਆਏ ਆ ਜਿਨ੍ਹਾਂ ਦੇ ਵਿੱਚੋਂ ਡੂਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਟੈਬਲਿਸ਼ ਹੋਈ ਕਿ ਇਹਨਾਂ ਦੇ ਵਿੱਚ ਦੋ ਬੰਦੇ ਆ ਜਿਹੜਾ ਯੁਗਰਾਜ ਹਰਮਨਪਿੰਦਰ ਇਹਨਾਂ ਤੇ ਪਹਿਲਾਂ ਵੀ ਆਮਜ਼ਕਤੇ ਪਰਚੇ ਦਰਜ ਆ ਜਿਹੜੀ CIA ਟੀਮ ਸਾਡੀ ਇਨਵੈਸਟੀਗੇਟ ਕਰ ਰਹੀ ਹੈ ਇਹਨੇ ਹੋਰ ਕਿਹੜੇ ਕਿਹੜੇ ਪੰਜਾਬ ਦੇ ਵਿੱਚ ਕ੍ਰਾਈਮ ਕੀਤੇ ਆ ਇਹ ਬੇਸਿਕਲੀ ਇਹਨਾਂ ਦਾ ਤਰੀਕਾ ਇਹ ਵਾਰ ਦਾ ਤੇ ਹੀ ਸੀ ਕਿ ਗੱਡੀ ਅੱਗੇ ਲਾਉਂਦੇ ਆ ਔਰ ਗਨ ਪੁਆਇੰਟ ਤੇ ਇਹ ਵਪਨ ਤੇ ਜੋਰ ਨਾਲ ਗੱਡੀ ਸਨੇਚ ਕਰਕੇ ਇਹ ਲੈ ਜਾਂਦੇ ਆ ਸਰ ਇਹਨਾਂ ਦੀ ਕੋਈ ਪੁਰਾਣੀ ਮਾਮਲੇ ਕੋਲ ਹੈ ਹਾਂ ਮੈਂ ਬਰੀ ਪਰਪੱਕ ਕਹਿੰਦੀ ਇਹ ਚਾਰਾਂ ਦੋਸ਼ੀਆਂ ਦੇ ਅਪਰਾਧੀਆਂ ਦੇ ਵਿੱਚ ਦੋ ਅਪਰਾਧੀ ਹਨ ਜਗਰਾਜ ਸਿੰਘ ਔਰ ਮਨਪਿੰਦਰ ਸਿੰਘ ਜਿਨ੍ਹਾਂ ਤੇ ਪਹਿਲਾਂ ਵੀ ਆਮ ਜੈਕਟ ਦੇ ਪੱਤੇ ਕਰਦੇ ਆ। ਦੇਖੋ ਕਿ ਕਿਹੜੀਆਂ ਗੱਡੀਆਂ ਤੇ ਕੋਈ ਬਾਸਾ ਕਰਦੇ ਆ ਕਿ। ਆਬੀਅਸਲੀ ਜੀ ਕਿਉਂਕਿ ਜਿਹੜੀ ਇਹ ਸਨੇਚ ਕਰਕੇ ਸਰਹੰਦ ਦੇ ਕੋਲੋਂ ਗੱਡੀ ਲੈ ਕੇ ਆਇਆ ਸੀ ਸਵਿਫਟ ਉਹਨੂੰ ਅੱਗੇ ਲਗਾ ਕੇ ਇਹਨਾਂ ਨੇ ਸਾਡੇ ਏਰੀਆ ਤੋਂ ਜੈਕਪੁਰ ਪੁਲਿਸ ਸਟੇਸ਼ਨ ਤੋਂ ਪਸੰਦਾ ਰੋਡ ਤੋਂ ਛੇਵੇਂ ਵਾਲਾ ਦੇ ਨੇੜੇ ਇਹਨਾਂ ਨੇ ਗੱਡੀ ਦੀ ਸਨੇਚਿੰਗ ਕੀਤੀ ਸੀ ਜਿਸ ਦੇ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ 12125825 ਦਰਜ ਕਾਇਮ ਕੀਤਾ ਗਿਆ ਸੀ। ਉਸ ਦੀ ਤਹਿਕੀਕਾ ਦੇ ਸੰਬੰਧ ਵਿੱਚ ਅੱਜ ਇਸ ਵੀ ਸਾਹਮਣੇ ਵੱਖ-ਵੱਖ ਟੀਮਾਂ ਬਣਾਈਆਂ ਸੀ ਉਹ ਟੈਕਨੀਕਲ ਵਿੰਗ ਔਰ ਸਾਡੀ ਅਲੱਗ-ਅਲੱਗ ਟੀਮਾਂ ਦੀ ਆਪਸੀ ਕੋਆਪਰੇਸ਼ਨ ਇਕਿਊਜਨ ਆਲ ਇਹ ਅਸੀਂ ਮੁਕਦਮਾ ਪੇਸ਼ ਕੀਤਾ ਕੋਈ ਕੋਈ ਕੈਸ਼ ਵੀ ਫੰਦੀ ਸੀ ਨਹੀਂ ਅਜੇ ਕੈਸ਼ ਦੀ ਤਰ੍ਹਾਂ ਜੀ ਵੈਪਨ ਇਲੀਗਲ ਵੈਪਨ ਨਾ ਕੋ ਮਿਲਿਆ ਹੈ 32 ਗੋਰ ਪਲੱਸ 2 ਲਾਈਵ ਕੈਟ੍ਰਿਜਸ ਮਿਲਿਆ ਜੀ ਬਾਕੀ ਤਹਿਕੀਕਤ ਕਰ ਰਹੇ ਹਾਂ ਜੀ ਹੋਰ ਇਹਨਾਂ ਨੇ ਕੀ-ਕੀ ਵਾਰਦਾਤਾਂ ਕੀਤੀਆਂ ਇਹ ਵਾਇਟਰ ਸਨੇਚ ਕਿਤੇ ਕਿੱਥੇ ਕਿੱਥੇ ਇਹਨਾਂ ਨੇ ਵਰਤੇ ਆ ਉਫਰ ਨੂੰ ਹਿਮਾਂਡ ਲੈ ਰਹੇ ਆ ਅੱਜ ਕਿਹੜਾ ਲੱਗ ਗਿਆ ਕਿਸੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਲਿੰਕ ਜੀ ਤੇ ਥੋੜੀ ਜਲਦਬਾਜੀ ਹੋਊਗੀ ਇਸ ਸਟੇਜ ਤੇ ਕਿਹਨਾਂ ਕਿਉਂਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਇਸ ਗੱਲ ਦਾ ਰਿਮਾਂਡ ਤੋਂ ਬਾਅਦ ਪਤਾ ਲੱਗੇਗਾ ਠੀਕ ਹੈ ਸਰ